ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਬੇਹੱਦ ਹੀ ਵੱਡੀ ਖਬਰ ਆ, ਉਹ ਪਠਾਨਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਅ, ਵਿਅਕਤੀ ਦੀ ਦੁਕਾਨ ਦੇ ਉੱਤੇ ਜਿਹੜੀਆਂ ਨੇ ਗੋਲੀਆਂ ਦੀਆਂ ਅ, ਚਲਾਈਆਂ ਗਈਆਂ ਨੇ। ਦੱਸਦੀ ਹੈ ਕਿ ਅ, ਰਾਤ ਨੂੰ ਜਦੋਂ ਵਿਅਕਤੀ ਆਪਣੀ ਦੁਕਾਨ ਬੰਦ ਕਰਕੇ ਆਪਣੇ ਘਰ ਚਲਾ ਜਾਂਦਾ ਹੈ ਤਾਂ ਜਦੋਂ ਸਵੇਰੇ ਆਪਣੀ ਦੁਕਾਨ ਤੇ ਆਉਂਦਾ ਹੈ ਤਾਂ ਦੁਕਾਨ ਦੇ ਉੱਤੇ ਗੋਲੀਆਂ ਦੇ ਜਿਹੜੇ ਨਿਸ਼ਾਨ ਆ ਉਹ ਲੱਗੇ ਹੁੰਦੇ ਨੇ। ਤਾਂ ਤੁਰੰਤ ਜਿਹੜਾ ਆ ਉਸ ਵਿਅਕਤੀ ਵੱਲੋਂ police ਨੂੰ ਸੂਚਿਤ ਕੀਤਾ ਜਾਂਦਾ, ਤਾਂ police ਮੌਕੇ ਤੇ ਆਣ ਕੇ ਇਸ ਪੂਰੇ ਮਾਮਲੇ ਦੀ ਜਿਹੜੀ ਆ ਉਹ ਇਨਵੈਸਟੀਗੇਸ਼ਨ ਕਰ ਰਹੀ ਹੈ। ਤਾਂ police ਵੱਲੋਂ ਨੇੜਲੇ ਜਿਹੜੇ ਸੀਸੀਟੀਵੀ ਉਹ ਖੰਗਾਲੇ ਜਾ ਰਹੇ ਨੇ। ਤਾਂ police ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਬਹੁਤ ਜਲਦ ਇਸ ਮਾਮਲੇ ਨੂੰ ਵੀ ਜਿਹੜਾ ਟਰੇਸ ਕਰ ਲਿੱਤਾ ਜਾਵੇਗਾ।
ਸਾਢੇ ਕੁ ਦਸ ਵਜੇ ਆਇਆ ਦੁਕਾਨ ਤੇ, ਮੈਂ ਸ਼ਟਰ ਖੋਲ੍ਹਿਆ, ਇੱਥੇ ਕੱਚ ਜਿਹਾ ਬਿਖਰਿਆ ਦਾ ਇਹ। ਮੈਂ ਕਿਹਾ ਗਲਾਸ ਤੋੜ ਗਏ ਹੋਣੇ ਚੂਹੇ, ਤੇ ਇਹ ਗਲਾਸ ਇੰਟੈਕਟ ਸੀਗਾ। ਫਿਰ ਮੇਰਾ ਧਿਆਨ ਇੱਧਰ ਪਿਆ, ਇਹ ਸੁਰਾਖ ਵਾਲੇ ਪਾਸੇ। ਫਿਰ ਮੈਂ ਥੋੜ੍ਹਾ ਜਿਹਾ ਮੈਨੂੰ ਡਾਊਟ ਹੋਇਆ, ਫਿਰ ਮੈਂ ਸ਼ਟਰ ਡਾਊਨ ਕਰਕੇ ਚੈੱਕ ਕੀਤਾ, ਸ਼ਟਰ ਦੇ ਵਿੱਚ ਵੀ ਸੁਰਾਖ ਹੈਗਾ ਸੀਗਾ। ਫਿਰ ਮੈਂ ਇੱਕ ਸੌ ਬਾਰਾਂ ਤੇ ਕਾਲ ਕਰਤੀ ਤੇ ਫਿਰ ਉਹ ਆ ਗਏ ਤੇ ਇਨਵੈਸਟੀਗੇਸ਼ਨ ਚੱਲਣ ਦੀ ਉਹਨਾਂ ਦੀ।
ਤੇ ਕੁਛ ਕੀ ਸੀਗਾ, ਕੋਈ ਗੋਲੀ ਗਾਲੀ ਚੱਲਣ ਦੀ ਆਵਾਜ਼ ਆਈ ਹੈ?
ਬਾਕੀ ਹੋਰ ਕੋਈ ਦਿੱਕਤ ਨਹੀਂ। ਨਹੀਂ, ਮੈਂ ਤਾਂ ਭਾਈ ਘਰ ਆ, ਮੈਂ ਤਾਂ ਪੌਣੇ ਅੱਠ ਵਜੇ ਰਾਤੀ ਚੱਲ ਗਿਆ, ਸਵੇਰੇ ਸਾਢੇ ਦਸ ਵਜੇ ਆਇਆ, ਮੈਨੂੰ ਤਾਂ ਪਤਾ ਹੀ ਕੁਛ ਨਹੀਂ ਹੈਗਾ।
ਸੀਸੀਟੀਵੀ ਦੇ ਵਿੱਚ ਚੈੱਕ ਕੀਤਾ ਤੇ ਕੁਛ ਆਇਆ?
ਕੁਛ ਨਹੀਂ, ਕੁਛ ਨਹੀਂ ਦੇਖਿਆ।
ਤੇ ਕੋਈ ਰੰਜਿਸ਼ ਰੁੰਜਿਸ਼ ਕੁਛ?
ਨੋ ਨੋ ਨਥਿੰਗ ਸਰ।
ਇਹ ਜਿਹੜੀ ਸ਼ਾਪ ਹੈ ਸਾਡੇ ਨਾਲ ਹੀ, ਇੱਥੇ ਆਪਾਂ ਖੜੇ ਹਾਂ ਸੋਨੀ ਬੇਕਰੀ ਦੇ ਲਾਗੇ। ਇੱਥੇ ਅਹ, ਕੁਛ ਅਹ, ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਮਿਲੇ ਆ। ਫਿਰ ਆਪਾਂ ਇਮੀਡੀਏਟਲੀ ਇੱਥੇ ਪਹੁੰਚੇ ਸੀ ਤੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਦੁਕਾਨ ਦੇ ਸ਼ਟਰ ਹੈ ਤੇ ਕੁਝ ਗੋਲੀਆਂ ਦੇ ਨਿਸ਼ਾਨ ਹੈ। ਅੰਦਰ ਵੀ ਜਿਹੜੀ ਗੋਲੀ ਪੈਨੀਟ੍ਰੇਟ ਕਰਕੇ ਜਿਹੜੇ ਆ ਅਹ, ਨਿਸ਼ਾਨ ਲੱਗਿਆ ਹੋਇਆ। ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਜੀ। ਤੇ ਅਹ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਘਬਰਾਉਣ ਦੀ ਕਿਸੇ ਨੂੰ ਕੋਈ ਲੋੜ ਨਹੀਂ, ਕੋਈ ਐਡੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰਕੇ ਇਹਨੂੰ ਫਰਦਰ ਪੂਰਾ ਇਹਨੂੰ ਤਰੀਕੇ ਨਾਲ ਚੈੱਕ ਕਰਾਂਗੇ ਤੇ ਅਗਰ ਕੋਈ ਸਾਨੂੰ ਇਸ ਤਰ੍ਹਾਂ ਦੀ ਗੱਲ ਲੱਗਦੀ ਹੈ, ਆਪਾਂ ਉਹਦੇ ਉੱਪਰ ਜਿਹੜੀ ਅਹ, ਬਣਦੀ ਕਾਰਵਾਈ ਉਹ ਵੀ ਕਰਾਂਗੇ। ਐਟ this stage ਇਹੀ ਹੈ ਕਿ ਵੀ ਆਪਾਂ ਨੂੰ ਕੁਝ ਗੋਲੀਆਂ ਦੇ ਨਿਸ਼ਾਨ ਮਿਲੇ ਆ ਤੇ ਜਿਹੜੇ ਇੱਥੋਂ ਦੇ ਬੰਦੇ ਆ, ਉਹਨਾਂ ਨੇ ਵੀ ਦੱਸਿਆ ਕਿ ਰਾਤ ਨੂੰ ਤਕਰੀਬਨ ਸਵਾ ਕੁ ਬਾਰਾਂ ਉਹਨਾਂ ਨੂੰ ਕੁਝ ਆਵਾਜ਼ ਆਈ ਸੀ। ਤੇ ਫਰਦਰ ਆਪਾਂ ਜਿਹੜੀ ਸਾਰੀ ਡਿਟੇਲਸ ਉਹ ਵੈਰੀਫਾਈ ਕਰ ਰਹੇ ਹਾਂ ਤੇ ਜਦੋਂ ਆਪਣੇ ਕੋਲ ਡਿਟੇਲ 'ਚ ਇਨਫੋਰਮੇਸ਼ਨ ਆ ਜਾਊਗੀ ਤੇ ਅੱਗੇ ਕੁਝ ਕ੍ਰੈਡੀਬਲ ਐਵੀਡੈਂਸ ਆ ਜਾਊਗਾ, ਤੁਹਾਡੇ ਨਾਲ ਫਰਦਰ ਆਪਾਂ ਗੱਲ ਕਰਾਂਗੇ। ਸਰ, ਕੁਝ ਕਲੂ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਐਜ਼ ਆਫ ਨਾਓ ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਲੱਗੇ ਆ। ਇਸ ਤੋਂ ਇਲਾਵਾ ਅਹ, ਜਿਹੜਾ ਅੰਦਰ ਜਿਹੜਾ ਇਹਨਾਂ ਦਾ ਕੱਚ ਹੈ, ਜਿਹੜਾ ਅੱਗੇ ਇਹਨਾਂ ਨੇ ਫਰੇਮ ਬਣਾਇਆ, ਉਹਦੇ ਵਿੱਚ ਵੀ ਗੋਲੀਆਂ ਦੇ ਨਿਸ਼ਾਨ। ਉਹੀ ਜਿਹੜੀ ਸ਼ਟਰ ਚੋਂ ਗੋਲੀਆਂ ਨਿਕਲੀਆਂ, ਉਹ ਅੱਗੇ ਅਹ, ਸ਼ੀ- ਜਿਹੜਾ ਇਹਨਾਂ ਦਾ ਫਰੇਮ ਆ, ਉਹ ਚੋਂ ਨਿਕਲੀਆਂ ਸ਼ੀਸ਼ੇ ਵਾਲੇ।
ਕੋਈ ਕੋਈ ਸਰ ਸੀਸੀਟੀਵੀ ਵਗੈਰਾ ਕੁਛ?
ਫਰਦਰ ਹਾਲੇ ਸਾਨੂੰ ਇਸ ਤੋਂ ਇਲਾਵਾ ਅਹ, ਜਿਹੜਾ ਆਪਾਂ ਚੈੱਕ ਕਰ ਰਹੇ ਹਾਂ, ਫਰਦਰ ਅੱਗੇ ਗੱਲ ਪਤਾ ਲੱਗ।
ਸੀਸੀਟੀਵੀ ਫੁਟੇਜ ਕੁਛ ਹੈ?
ਸੀਸੀਟੀਵੀ ਫੁਟੇਜ ਆਪਾਂ ਚੈੱਕ ਕੀਤੀ ਹੈ, ਉਹ ਡਿਟੇਲਸ ਮੈਂ ਤੁਹਾਡੇ ਨਾਲ ਹਾਲੇ ਸ਼ੇਅਰ ਨਹੀਂ ਕਰੂੰਗਾ। ਬਾਕੀ ਮੇਰਾ ਮੇਨ ਇਹੀ ਕਹਿਣਾ ਕਿ ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਉਹਦੇ ਬਾਅਦ ਤੁਹਾਨੂੰ ਆਪਾਂ ਡਿਟੇਲ 'ਚ ਇਹਦੀ ਜਿਹੜੀ ਹੈ ਬਰੀਫਿੰਗ ਦਵਾਂਗੇ।
ਸਰ, ਕੀ ਰੰਜਿਸ਼ ਹੋ ਸਕਦੀ ਹੈ ਕਿਸ ਇਸ ਮਾਮਲੇ 'ਤੇ?
ਆਪਾਂ ਸਾਰੇ ਐਂਗਲ ਚੈੱਕ ਕਰ ਰਹੇ ਹਾਂ, ਸਾਰੀ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਮੈਂ ਉਹੀ ਦੁਬਾਰਾ ਕਹਿ ਰਿਹਾ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਲੋੜ ਨਹੀਂ। police ਇੱਥੇ ਚੌਵੀ ਘੰਟੇ ਪੰਜਾਬ ਅਹ ਪਠਾਨਕੋਟ ਦੀ ਜਨਤਾ ਲਈ ਖੜੀ ਹੈ ਤੇ ਆਪਾਂ ਇਹਨੂੰ ਵੈਰੀਫਾਈ ਕਰਾਂਗੇ। ਇਸ ਤਰ੍ਹਾਂ ਦੀ ਗੱਲ ਆਉਂਦੀ, ਆਪਾਂ ਉੱਤੇ ਇੱਕ ਸੌ ਇੱਕ ਪਰਸੈਂਟ ਕਾਰਵਾਈ ਕਰਾਂਗੇ ਔਰ ਲੋਕ ਆਪਾਂ ਇਨਸ਼ੋਰ ਕਰਾਂਗੇ ਇੱਥੇ ਕਿ ਵੀ ਕਿਸੇ ਵੀ ਟਾਈਪ ਦੀ ਕੋਈ ਇੱਦਾਂ ਦੀ ਗੱਲਬਾਤ ਜਿਹੜੀ ਹੈ ਅਗਰ ਹੋਈ ਹੈ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰੀਏ। ਅੱਗੇ ਵੀ ਆਪਾਂ ਇਸ ਤਰ੍ਹਾਂ ਦੇ ਜਿੰਨੇ ਅਹ, ਮਾਮਲੇ ਟਰੇਸ ਕੀਤੇ ਆ ਤੇ ਕੋਈ ਐਡੀ ਗੱਲ ਨਹੀਂ, ਇਹਨੂੰ ਵੀ ਟਰੇਸ ਕਰਾਂਗੇ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News ਚੈਨਲ ਔਰ ਇਸ ਅ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।